ਗੱਡੀ ਵੀ ਆਪਣੀ ਲੈ ਆਇਆ, ਇੱਕ ਕਮੀਜ਼ ਲੈ ਕੇ ਆਇਆ ਮੈਂ ਆਪਣੇ ਬਾਪੂ ਦੀ। ਮੈਨੂੰ ਲੱਗਦਾ ਪੈਂਤੀ ਸਾਲ ਪੁਰਾਣੀ ਸ਼ਰਟ ਹੋਣੀ ਹੈ। ਮੈਂ ਇਹ 'ਚ ਕਿਹਾ ਹੋਇਆ ਨਾ ਬੈਠਾ ਡਬਲ ਆਰ ਵਿੱਚ ਪਾ ਕੇ ਬਾਪੂ ਦੀ ਕਮੀਜ਼, ਅਸਲੀ ਬਾਪੂ ਦੀ ਕਮੀਜ਼ ਆ ਉਹ।
Tauba tauba ਪੰਜਾਬੀ ਗਾਇਕ karan Aujla ਨੇ ਆਪਣੇ ਸ਼ਾਨਦਾਰ ਗਾਣਿਆਂ ਨਾਲ ਦੇਸ਼ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਵੱਖਰੀ ਪਹਿਚਾਣ ਬਣਾ ਲਈ ਹੈ। ਗਾਇਕ ਆਪਣੀ ਗਾਇਕੀ ਅਤੇ ਲਿਖਤ ਨਾਲ ਦੁਨੀਆ ਭਰ ਵਿੱਚ ਖੂਬ ਨਾਮ ਕਮਾ ਰਿਹਾ। Karan Aujla ਅਕਸਰ ਆਪਣੀ ਪ੍ਰੋਫੈਸ਼ਨਲ ਤੇ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੇ ਨੇ। ਇਹਨਾਂ ਦਾ ਗਾਇਆ ਹਰ ਗੀਤ ਸੁਪਰਹਿੱਟ ਸਾਬਿਤ ਹੁੰਦਾ ਹੈ। Karan Aujla ਅੱਜ ਜਿਸ ਮੁਕਾਮ ਤੇ ਹੈ, ਉਹਨਾਂ ਨੇ ਇੱਥੋਂ ਤੱਕ ਪਹੁੰਚਣ ਲਈ ਸਖਤ ਮਿਹਨਤ ਕੀਤੀ ਹੈ। Karan Aujla ਦੀ ਕਮਾਈ ਦਾ ਸਰੋਤ ਕੇਵਲ ਗੀਤ ਨਹੀਂ ਹਨ। ਇਸ ਤੋਂ ਇਲਾਵਾ ਬ੍ਰਾਂਡ ਇੰਡੋਰਸਮੈਂਟ, ਸੋਸ਼ਲ ਮੀਡੀਆ, ਉਸ ਦੀ ਰਿਕਾਰਡ ਕੰਪਨੀ ਆਦਿ ਤੋਂ ਉਹ ਪੈਸਾ ਕਮਾਉਂਦੇ ਨੇ। ਮੀਡੀਆ ਰਿਪੋਰਟਾਂ ਮੁਤਾਬਿਕ Karan Aujla ਦੀ ਕੁੱਲ ਜਾਇਦਾਦ ਇੱਕ ਸੌ ਅੱਠ ਕਰੋੜ ਤੋਂ ਉੱਪਰ ਹੈ। Karan Aujla ਹਰ ਮਹੀਨੇ ਪੰਦਰਾਂ ਲੱਖ ਤੋਂ ਉੱਪਰ ਦੀ ਕਮਾਈ ਕਰਦਾ ਹੈ। ਇਸ ਤੋਂ ਇਲਾਵਾ ਕਰਨ ਇੱਕ ਗੀਤ ਲਈ ਸੱਤ ਤੋਂ ਅੱਠ ਲੱਖ ਰੁਪਏ ਲੈਂਦੇ ਹਨ। ਜੇਕਰ ਸਾਲਾਨਾ ਕਮਾਈ ਦੀ ਗੱਲ ਕਰੀਏ ਤਾਂ Karan Aujla ਇੱਕ ਸਾਲ 'ਚ ਅੱਠ ਕਰੋੜ ਤੋਂ ਵੱਧ ਕਮਾ ਲੈਂਦੇ ਹਨ। Karan Aujla ਦਾ ਅਸਲੀ ਨਾਂ ਜਸਕਰਨ ਸਿੰਘ ਔਜਲਾ ਹੈ। ਉਹਨਾਂ ਨੇ ਇੰਡਸਟਰੀ ਵਿੱਚ ਆਉਣ ਤੋਂ ਪਹਿਲਾਂ ਆਪਣਾ ਨਾਂ Karan Aujla ਰੱਖਿਆ। ਔਜਲਾ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਸਤਾਨਵੇਂ ਨੂੰ ਲੁਧਿਆਣਾ ਦੇ ਪਿੰਡ ਕੁਰਾਲਾ ਵਿੱਚ ਹੋਇਆ ਸੀ। Karan Aujla ਦੇ ਮਾਪਿਆਂ ਦੀ ਮੌਤ ਉਦੋਂ ਹੋਈ ਜਦੋਂ ਉਹ ਮਹਿਜ਼ ਨੌਂ ਸਾਲ ਦਾ ਸੀ। ਇਹ Karan Aujla ਲਈ ਬਹੁਤ ਵੱਡਾ ਝਟਕਾ ਸੀ। ਮਾਪਿਆਂ ਦੀ ਮੌਤ ਤੋਂ ਬਾਅਦ Karan Aujla ਨੂੰ ਉਹਨਾਂ ਦੇ ਚਾਚਾ ਤੇ ਭੈਣਾਂ ਨੇ ਹੀ ਪਾਲਿਆ। Karan Aujla ਨੂੰ ਬਚਪਨ ਤੋਂ ਹੀ ਲਿਖਣ ਦਾ ਸ਼ੌਂਕ ਸੀ। ਉਹ ਹਮੇਸ਼ਾ ਕੁਝ ਨਾ ਕੁਝ ਲਿਖਦੇ ਰਹਿੰਦੇ ਸਨ। ਇਸ ਤੋਂ ਬਾਅਦ ਛੋਟੀ ਜਿਹੀ ਉਮਰ ਤੋਂ ਹੀ Karan Aujla ਗੀਤ ਲਿਖਣ ਲੱਗ ਪਏ। ਇਸ ਦੌਰਾਨ ਉਹਨਾਂ ਦੀ ਮੁਲਾਕਾਤ ਇੱਕ ਵਿਆਹ ਦੇ ਫੰਕਸ਼ਨ ਵਿੱਚ ਗਾਇਕ ਜੱਸੀ ਗਿੱਲ ਨਾਲ ਹੋਈ। ਹਾਲਾਂਕਿ ਇਹ ਮੁਲਾਕਾਤ ਪ੍ਰੋਫੈਸ਼ਨਲ ਨਹੀਂ ਸੀ। ਇਸ ਤੋਂ ਬਾਅਦ ਔਜਲਾ ਆਪਣੀ ਪੜ੍ਹਾਈ ਕਰਨ ਲਈ ਕੈਨੇਡਾ ਚਲੇ ਗਏ। ਪੜ੍ਹਾਈ ਪੂਰੀ ਕਰਨ ਤੋਂ ਬਾਅਦ Karan Aujla ਨੇ ਆਪਣਾ ਪਹਿਲਾ ਗੀਤ ਸੈੱਲ ਫੋਨ ਕੱਢਿਆ, ਜੋ ਕਿ ਬੁਰੀ ਤਰ੍ਹਾਂ ਪਿੱਟ ਗਿਆ। ਇਸ ਤੋਂ ਬਾਅਦ ਕਾਫੀ ਸਮੇਂ ਤੱਕ Karan Aujla ਨੇ ਗਾਇਕੀ ਨਹੀਂ ਕੀਤੀ। ਉਹ ਕੈਨੇਡਾ ਦੇ ਟੋਰਾਂਟੋ ਵਿੱਚ ਦੀਪ ਜੰਡੂ ਨਾਲ ਆਪਣੇ ਸਟੂਡੀਓ ਵਿੱਚ ਕੰਮ ਕਰਦੇ ਰਹੇ। ਹਾਲਾਂਕਿ ਇਸ ਦੌਰਾਨ Karan Aujla ਨੇ ਗਾਇਕੀ ਤਾਂ ਨਹੀਂ ਕੀਤੀ, ਪਰ ਗੀਤਕਾਰ ਵਜੋਂ ਐਕਟਿਵ ਰਹੇ। ਉਹਨਾਂ ਨੇ ਗਿੱਲ ਮੰਗਤ, ਜੈਜ਼ੀ ਬੀ, ਗਗਨ ਕੋਕਰੀ, ਸੁੱਖੀ ਤੇ ਬੋਹਮੀਆ ਲਈ ਹਿੱਟ ਗੀਤ ਲਿਖੇ। ਸਾਲ ਦੋ ਹਜ਼ਾਰ ਸੋਲਾਂ ਵਿੱਚ Karan Aujla ਨੇ ਮੁੜ ਗੀਤ ਗਾਇਆ, ਜਿਸ ਦਾ ਨਾਂ ਪ੍ਰਾਪਰਟੀ ਆਫ ਪੰਜਾਬ ਸੀ। ਇਸ ਗੀਤ ਨੂੰ ਵੀ ਸਫਲਤਾ ਨਹੀਂ ਮਿਲ ਸਕੀ।
ਇਸ ਤੋਂ ਬਾਅਦ ਔਜਲਾ ਨੇ ਰੈਪਰ ਬਣਨ ਦਾ ਫੈਸਲਾ ਲਿਆ ਅਤੇ ਉਹ ਗਾਣਿਆਂ ਵਿੱਚ ਰੈਪ ਕਰਨ ਲੱਗੇ। ਉਹਨਾਂ ਦੀ ਰੈਪ ਗਾਇਕੀ ਨੂੰ ਕਾਫੀ ਪਸੰਦ ਕੀਤਾ ਜਾਣ ਲੱਗ ਪਿਆ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ karan Aujla ਨੇ don't worry ਗਾਣਾ ਗਾਇਆ। ਇਹ ਉਹ ਗਾਣਾ ਸੀ ਜਿਸ ਨੇ karan Aujla ਨੂੰ ਰਾਤੋਂ ਰਾਤ ਪੰਜਾਬੀ ਇੰਡਸਟਰੀ ਦਾ ਸਟਾਰ ਬਣਾ ਦਿੱਤਾ। ਇਸ ਤੋਂ ਬਾਅਦ Karan Aujla ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇਸ ਤੋਂ ਬਾਅਦ ਇੱਕ ਇੱਕ ਕਰਕੇ ਔਜਲਾ ਦੇ ਸੁਪਰ ਹਿੱਟ ਗੀਤ ਆਉਂਦੇ ਰਹੇ। Don't look, don't worry, ਚਿੱਟਾ ਕੁੜਤਾ, ਨੋ ਨੀਡ, ਝਾਂਜਰ, ਅਲਕੋਹਲ ਵਰਗੇ ਗੀਤ ਯਾਦਗਾਰ ਬਣ ਗਏ। ਕਿਹਾ ਜਾਂਦਾ ਹੈ ਕਿ Karan Aujla ਤੇ sidhu moose wala ਜਿਗਰੀ ਦੋਸਤ ਸਨ, ਪਰ ਔਜਲਾ ਨੇ ਮੂਸੇਵਾਲੇ ਦੇ ਗੀਤ ਲੀਕ ਕਰ ਦਿੱਤੇ ਸਨ। ਇਸ ਕਾਰਨ ਦੋਵਾਂ ਦੀ ਦੋਸਤੀ ਵਿੱਚ ਬਹੁਤ ਜ਼ਿਆਦਾ ਫਿੱਕ ਪੈ ਗਈ ਸੀ। ਇੱਥੋਂ ਤੱਕ ਕਿ ਇਹ ਦੋਵੇਂ ਇੱਕ ਦੂਜੇ ਨਾਲ ਕੋਲੈਬੋਰੇਸ਼ਨ ਵੀ ਕਰਨ ਵਾਲੇ ਸਨ, ਪਰ ਇਹਨਾਂ ਦੇ ਝਗੜੇ ਕਰਕੇ ਫੈਨਸ ਨੂੰ ਇਹਨਾਂ ਦੋਵਾਂ ਦਾ ਇਕੱਠੇ ਗੀਤ ਦੇਖਣ ਨੂੰ ਨਹੀਂ ਮਿਲਿਆ। Karan Aujla ਦੀ ਨੈਟਵਰਥ ਯਾਨੀ ਕਿ ਜਾਇਦਾਦ ਦਾ ਗ੍ਰਾਫ ਪਿਛਲੇ ਕੁਝ ਸਾਲਾਂ ਤੋਂ ਕਾਫੀ ਉੱਪਰ ਚੜ੍ਹਿਆ ਹੈ। ਉਹ ਛੋਟੀ ਉਮਰ ਵਿੱਚ ਹੀ ਸਫਲ ਗਾਇਕ ਬਣੇ, ਪਰ ਇਹ ਸਫਲਤਾ ਲਈ ਉਹਨਾਂ ਨੂੰ ਲੰਬਾ ਸੰਘਰਸ਼ ਕਰਨਾ ਪਿਆ। Karan Aujla ਦੀ ਮੋਟੀ ਕਮਾਈ ਦਾ ਇੱਕ ਹਿੱਸਾ ਉਹਨਾਂ ਦੇ ਲਾਈਵ ਸ਼ੋਅ ਤੋਂ ਵੀ ਆਉਂਦਾ ਹੈ। ਜਿੱਥੇ ਦਿਲਜੀਤ ਦੋਸਾਂਝ ਦਿਲੂਮੀਨਾਟੀ ਟੂਰ ਲਗਾਉਂਦੇ ਰਹੇ ਤੇ ਨਾਲ-ਨਾਲ Karan Aujla ਨੇ ਵੀ ਆਪਣੇ ਲਾਈਵ ਸ਼ੋਅ ਕੀਤੇ, ਜੋ ਕਿ ਬਹੁਤ ਸਕਸੈਸਫੁਲ ਰਹੇ, ਜਿਸ ਦੇ ਨਾਲ-ਨਾਲ ਔਜਲਾ ਦੀ ਸੋਸ਼ਲ ਮੀਡੀਆ ਤੇ ਵੀ ਜ਼ਬਰਦਸਤ ਫੈਨ ਫੋਲੋਇੰਗ ਹੈ। ਤੁਹਾਨੂੰ Karan Aujla ਦਾ ਕਿਹੜਾ ਗਾਣਾ ਸਭ ਤੋਂ ਜ਼ਿਆਦਾ ਪਸੰਦ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ।